ਪਹੁੰਚੇ ਸਾਰੇ ਮਾਤਾ ਪਿਤਾ, ਪਿੰਡਾਂ ਦੇ ਸਰਪੰਚ, ਪੰਚ ਸਾਹਿਬਾਨ, ਮੋਹਤਬਰ ਸਾਹਿਬਾਨ, ਹੋਰ ਸਾਡੇ ਇਸ ਸਕੂਲ ਦਾ ਸਾਰਾ ਸਟਾਫ, ਇੱਥੇ ਪੜ੍ਹਦੇ ਪਿਆਰੀ ਪਿਆਰੀ ਬੱਚੀਆਂ, ਪ੍ਰਿੰਸੀਪਲ ਸਾਹਿਬ, ਚੇਅਰਮੈਨ ਸਾਹਿਬ, ਜ਼ਿਲ੍ਹਾ ਪ੍ਰਸ਼ਾਸਨ, ਏਡੀਸੀ ਸਾਹਿਬ, ਐਸਡੀਐਮ ਸਾਹਿਬ, ਪੁਲਿਸ ਦੇ ਸਾਰੇ ਕਰਮਚਾਰੀ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋ ਹਜ਼ਾਰ ਬਾਈ ਦੇ ਵਿੱਚ ਜੀ ਅਸੀਂ ਆਮ ਆਦਮੀ ਪਾਰਟੀ ਵਾਲੇ ਸਾਰੇ ਤੁਹਾਡੇ ਕੋਲ ਗਏ ਸੀ। ਤੁਹਾਨੂੰ ਇੱਕ ਗੱਲ ਆਖੀ ਸੀ ਕਿ ਇੱਕ ਮੌਕਾ ਕੇਜਰੀਵਾਲ ਸਾਹਿਬ ਨੂੰ ਦਿਓ, ਇੱਕ ਮੌਕਾ ਮਾਨ ਸਾਹਿਬ ਨੂੰ ਦਿਓ, ਇੱਕ ਮੌਕਾ ਆਮ ਆਦਮੀ ਪਾਰਟੀ ਨੂੰ ਦਿਓ, ਅਸੀਂ ਸਰਕਾਰੀ ਸਕੂਲ ਠੀਕ ਕਰਾਂਗੇ, ਅਸੀਂ ਹਸਪਤਾਲ ਠੀਕ ਕਰਾਂਗੇ। ਤੁਸੀਂ ਕੋਈ ਕਸਰ ਨਹੀਂ ਛੱਡੀ। ਪੰਜਾਬ ਦੇ ਵਿੱਚ ਬਾਨਵੇਂ ਸੀਟਾਂ ਦਿੱਤੀਆਂ, ਬਾਨਵੇਂ। ਸਾਡੀ ਸਰਕਾਰ ਬਣੀ। ਮੈਂ ਖਾਲਸੇ ਦੀ ਜਨਮ ਭੂਮੀ ਸ਼੍ਰੀ ਅਨੰਦਪੁਰ ਸਾਹਿਬ ਤੋਂ ਵਿਧਾਇਕ ਬਣਿਆ। ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ, ਰਹਿਮਤ ਕੀਤੀ। ਮੈਂ ਪੰਜਾਬ ਦਾ ਸਭ ਤੋਂ ਨੌਜਵਾਨ ਮੰਤਰੀ ਬਣਿਆ ਤੇ ਮੈਨੂੰ ਸਿੱਖਿਆ ਦਾ ਮਹਿਕਮਾ ਦਿੱਤਾ ਗਿਆ। ਤੇ ਮੇਰੇ ਮੁੱਖ ਮੰਤਰੀ ਸਾਹਿਬ ਨੇ ਕਿਹਾ, ਜਾ ਕੇ ਪੰਜਾਬ ਦੇ ਸਰਕਾਰੀ ਸਕੂਲ ਠੀਕ ਕਰ। ਮੈਂ ਜੀ ਸਾਰੇ ਪੰਜਾਬ ਦੇ ਦੌਰੇ ਤੇ ਨਿਕਲਿਆ, ਜਾ ਕੇ ਸਕੂਲਾਂ ਦੇ ਹਾਲ ਦੇਖੇ। ਬਹੁਤਾਤ ਸਕੂਲਾਂ ਦੇ ਵਿੱਚ, ਜ਼ਿਆਦਾਤਰ ਸਕੂਲਾਂ ਦੇ ਵਿੱਚ ਚਾਰ ਦੀਵਾਰੀ ਨਹੀਂ ਸੀ, ਬਾਥਰੂਮ ਨਹੀਂ ਸੀ, ਬੱਚੇ ਜ਼ਮੀਨ ਤੇ ਬੈਠਦੇ ਸੀ। ਬਾਕੀ ਗੱਲਾਂ ਤਾਂ ਤੁਸੀਂ ਛੱਡ ਦਿਓ, ਪੜ੍ਹਾਈ ਵਧੀਆ, ਸਿਕਿਉਰਿਟੀ ਗਾਰਡ, ਇਹ ਤਾਂ ਸਭ ਦੂਰ ਦੀਆਂ ਗੱਲਾਂ ਸੀ, ਜ਼ਮੀਨੀ ਹਕੀਕਤ ਇਹ ਸੀ। ਅੱਜ ਮੈਂ ਸਵੇਰ ਦਾ ਤਰਨਤਾਰਨ ਤੇ ਅੰਮ੍ਰਿਤਸਰ ਦੇ ਬਾਰਡਰ ਇਲਾਕੇ 'ਚ ਹੈ। ਸਵੇਰੇ ਅੱਠ ਵਜੇ ਪਿੰਡ ਕਲਸ ਪੁੱਜ ਗਿਆ ਸੀ। ਦੋ ਸੌ ਮੀਟਰ ਦੂਰ ਹੈ ਬਾਰਡਰ ਤੋਂ। ਜਦੋਂ ਮੈਂ ਦੋ ਸਾਲ ਢਾਈ ਸਾਲ ਪਹਿਲਾਂ ਉੱਥੇ ਗਿਆ ਸੀ ਨਾ, ਇੱਕੋ ਕਮਰਾ ਸੀ, ਟੀਚਰ ਵੀ ਨਹੀਂ ਸੀ ਤੇ ਸਕੂਲ ਦੇ ਵਿੱਚੋਂ ਇੱਕ ਵੇਲੇ ਚਾਰ ਦੀਵਾਰੀ ਨਹੀਂ ਸੀ, ਬਾਥਰੂਮ ਨਹੀਂ ਸੀ ਤੇ ਸਾਹਮਣੇ ਪਾਕਿਸਤਾਨ ਦੀ ਤਾਰ ਦਿਸਦੀ ਸੀ, ਪਾਕਿਸਤਾਨ ਦੇ ਜਿਹੜੇ ਘਰ ਆ ਉਹ ਦਿਸਦੇ ਸੀ। ਐਦਾਂ ਹੀ ਹੋਰ ਬਹੁਤ ਸਾਰੇ ਪਿੰਡ ਬਾਰਡਰ ਦੇ। ਅੱਜ ਸਵੇਰੇ ਮੈਂ ਉੱਥੇ ਜਾ ਕੇ ਆਇਆ, ਉਹਨਾਂ ਸਾਰੇ ਪਿੰਡਾਂ 'ਚ ਉਦਘਾਟਨ ਸੀ। ਤੁਹਾਨੂੰ ਦੱਸਦੇ ਹੋਏ ਖੁਸ਼ੀ ਹੁੰਦੀ ਹੈ, ਮੇਰੀ ਫੇਸਬੁੱਕ ਤੇ ਫੋਟੋਆਂ ਦੇਖ ਲਿਓ, ਤੁਹਾਡੇ ਤਾਂ ਲੱਗ ਲਾਗੇ ਇਲਾਕਾ, ਜਾ ਕੇ ਕੋਈ ਰਿਸ਼ਤੇਦਾਰ ਉਹਨੂੰ ਪੁੱਛ ਲਿਓ। ਸਾਰੇ ਸਕੂਲ ਅੱਜ ਪੂਰੇ ਪਿੰਡ ਦੇ ਵਿੱਚੋਂ ਸਭ ਤੋਂ ਚਮਕਦਾਰ ਇਮਾਰਤਾਂ ਉਹ ਸਕੂਲ ਦੀਆਂ ਨੇ, ਚਾਹੇ ਪਿੰਡ ਕਲਸ ਹੋਵੇ, ਮਸਤਗੜ੍ਹ ਹੋਵੇ, ਮਹਿੰਦੀਪੁਰ ਹੋਵੇ, ਵਨਤਾਰਾ ਸਿੰਘ ਹੋਵੇ, ਮੂੰਹ ਜ਼ਬਾਨੀ ਨਾਮ ਯਾਦ ਹੈ। ਐਦਾਂ ਹੀ ਇੱਕ ਦਿਨ ਘੁੰਮਦੇ ਘੁੰਮਦੇ ਬਾਰਡਰ ਬੈਲਟ ਦੇ ਵਿੱਚ, ਕਿਸੇ ਨੂੰ ਨਹੀਂ ਦੱਸਿਆ, ਨਾ ਲੋਕਲ ਪ੍ਰਸ਼ਾਸਨ ਨੂੰ ਪਤਾ, ਨਾ ਡੀਐਸਪੀ ਨੂੰ ਪਤਾ, ਨਾ ਐਸਡੀਐਮ ਨੂੰ ਪਤਾ, ਨਾ ਹਲਕਾ ਇੰਚਾਰਜ ਨੂੰ, ਨਾ ਤੁਹਾਡੇ ਗੁਆਂਢੀ ਮੰਤਰੀ ਸਾਹਿਬ ਕਿਸੇ। ਤੇ ਇੱਕ ਦਿਨ ਮੈਂ ਇਸ ਰੋਡ ਤੋਂ ਗੁਜ਼ਰ ਰਿਹਾ ਸੀ ਤਾਂ ਇੱਕ ਸਕੂਲ ਦੇ ਬਾਹਰ ਬੱਸਾਂ ਖੜੀਆਂ ਦੇਖੀਆਂ।
ਤੇ ਮੈਨੂੰ ਲੱਗਿਆ ਬੜੀ ਵਧੀਆ ਗੱਲ ਹੈ। ਮੈਂ ਆਪਣੇ ਡਰਾਈਵਰ ਨੂੰ ਕਿਹਾ ਗੱਡੀ ਰੋਕੋ, ਕਹਿੰਦੇ ਨਹੀਂ ਜੀ ਪ੍ਰਾਈਵੇਟ ਸਕੂਲ ਹੋਊਗਾ। ਮੈਂ ਕਿਹਾ ਨਹੀਂ, ਇਹ ਸਰਕਾਰੀ ਸਕੂਲ ਸੀ, ਇੱਥੇ ਬੱਸ ਖੜੀ ਹੈ, ਤੁਸੀਂ ਗੱਡੀ ਮੋੜੋ। ਮੈਂ ਸਕੂਲ ਦੇ ਵਿੱਚ ਆਇਆ, ਮੈਡਮ ਪ੍ਰਿੰਸੀਪਲ ਜੀ ਸ਼੍ਰੀ ਪਰਮਿੰਦਰਜੀਤ ਕੌਰ ਜੀ, ਇਹਨਾਂ ਨੂੰ ਮਿਲਿਆ। ਇਹ ਪਹਿਲਾਂ ਘਬਰ ਅੱਗੇ ਤਾਂ ਕਿਉਂਕਿ ਇਦਾਂ ਦਾ ਬਣਾਇਆ ਹੋਇਆ ਸੀ, ਮੰਤਰੀ ਆਉਣਗੇ ਪਤਾ ਨਹੀਂ ਕੀ ਕਰ ਜਾਣਗੇ, ਹਊਆ ਬਣਾਇਆ ਹੋਇਆ ਸੀ। ਮੈਡਮ ਡਰ ਗਏ, ਮੈਡਮ ਕਹਿੰਦੇ, ਮੈਂ ਕਿਹਾ ਮੈਡਮ ਬੱਸਾਂ, ਇਹਨੂੰ ਲੱਗਿਆ ਕਿ ਪਤਾ ਨਹੀਂ ਮੈਂ ਕੁਝ ਕਰ ਦੂੰਗਾ ਕਿ ਬੱਸਾਂ ਕਿਉਂ ਲਾਈਆਂ ਕਿ ਵੀ ਹਾਂ। ਤੇ ਮੈਂ ਕਿਹਾ ਮੈਡਮ ਬਹੁਤ ਕਾਬਿਲ ਹੈ। ਮੈਂ ਪੂਰੇ ਸਕੂਲ 'ਚ ਘੁੰਮਿਆ, ਇੰਨਾ ਸ਼ਾਨਦਾਰ, ਇਨੀ ਆਪਣੇ ਬਲਬੂਤੇ ਦੇ ਉੱਤੇ ਆਪ ਮਿਹਨਤ ਕਰ ਕਰਕੇ ਇਸ ਸਕੂਲ ਦੇ ਵਿੱਚ ਬੱਸਾਂ ਲਾਈਆਂ। ਬੱਚਿਆਂ ਨੂੰ ਜਿੱਦਾਂ ਦੇ ਵੀ ਹਾਲਾਤ ਸੀਗੇ, ਜਿੱਦਾਂ ਦੇ ਵੀ ਪਤਾ ਨਹੀਂ ਕਿੱਥੋਂ ਪੈਸੇ ਮੰਗ ਮੰਗ ਕੇ ਸਾਰਾ ਸਟਾਫ ਇਸ ਸਕੂਲ ਨੂੰ ਚਲਾ ਰਿਹਾ ਸੀ। ਕਦੀ ਆਹ ਸਿੱਖਿਆ ਮਹਿਕਮਾ ਤਾਂ ਤੁਹਾਨੂੰ ਦਿਖਾਇਆ ਹੀ ਨਹੀਂ। ਅਬ ਮੀਡੀਆ ਵਾਲੇ ਬੈਠੇ ਆ, ਮੈਂ ਸ਼ਾਇਦ ਮੇਰੇ ਪੇਜ ਤੋਂ ਲਾਈਵ ਹੋ ਰਿਹਾ ਹੋਊਗਾ। ਕਦੀ ਆਹ ਸਿੱਖਿਆ ਮਹਿਕਮਾ ਦਿਖਾਇਆ ਸੀ ਕਿਸੇ ਨੂੰ? ਸਿੱਖਿਆ ਮਹਿਕਮਾ ਕੀ ਦਿਖਾਇਆ ਸੀ ਕਿ ਧਰਨੇ ਲੱਗਦੇ ਆ, ਸਿੱਖਿਆ ਮੰਤਰੀ ਨੂੰ ਘੇਰ ਲਿਆ, ਧਰਨੇ ਲੱਗਦੇ ਆ। ਠੀਕ ਹੈ ਜੀ, ਧਰਨੇ ਪਹਿਲਾਂ ਵੀ ਲੱਗਦੇ ਸੀ, ਹੁਣ ਵੀ ਲੱਗਦੇ ਰਹਿਣਗੇ, ਉਹ ਇੱਕ ਵੱਖਰਾ। ਪਰ ਅਠਾਈ ਲੱਖ ਬੱਚੇ ਪੜ੍ਹਦੇ ਆ ਸਾਡੇ ਸਕੂਲਾਂ 'ਚ, ਉਹਨਾਂ ਦੀ ਗੱਲ ਕਿਉਂ ਨਹੀਂ ਹੁੰਦੀ ਸੀ? ਮੈਡਮ ਪਰਮਿੰਦਰਜੀਤ ਕੌਰ ਵਰਗੇ ਪ੍ਰਿੰਸੀਪਲ ਜਿਹਨੇ ਆਪਣੇ ਬਲਬੂਤੇ ਤੇ ਸਕੂਲ ਬਦਲਤੇ, ਇਹਨਾਂ ਦੀ ਗੱਲ ਕਿਉਂ ਨਹੀਂ ਹੁੰਦੀ ਸੀ? ਕਿਉਂ ਨਹੀਂ ਹੁੰਦੀ? ਅਸੀਂ ਇੱਥੋਂ ਆਈਡੀਆ ਲੈ ਕੇ, ਇਸ ਸਕੂਲ ਤੋਂ ਆਈਡੀਆ ਲੈ ਕੇ ਅੱਜ ਪੰਜਾਬ ਦੇ ਵਿੱਚ ਲਗਭਗ ਡੇਢ ਸੌ ਸਕੂਲਾਂ ਦੇ ਵਿੱਚ ਬੱਸ ਸਰਵਿਸ ਸ਼ੁਰੂ ਕਰਤੀ। ਪੀਲੇ ਰੰਗ ਦੀਆਂ ਬੱਸਾਂ ਚੱਲਦੀਆਂ ਡੇਢ ਸੌ ਸਕੂਲਾਂ 'ਚ, ਦਸ ਹਜ਼ਾਰ ਤੋਂ ਵੱਧ ਬੱਚੇ ਲਾਹਾ ਲੈਂਦੇ ਆ। ਤੇ ਉਹਨਾਂ ਖੁਸ਼ੀ ਇਸ ਗੱਲ ਦੀ ਹੈ, ਸਕੂਨ ਇਸ ਗੱਲ ਦਾ ਕਿ ਦਸ ਹਜ਼ਾਰ ਬੱਚਿਆਂ ਦੇ ਵਿੱਚੋਂ ਇਕਾਨਵੇਂ ਸੌ ਬੱਚੀਆਂ ਨੇ, ਲੜਕੀਆਂ ਨੇ, ਉਹਨਾਂ ਨੂੰ ਹੁਣ ਪੜ੍ਹਾਈ ਨਹੀਂ ਛੱਡਣੀ, ਵਧੀਆ ਸਕੂਲ ਜਾਂਦੀਆਂ ਨੇ। ਜਦੋਂ ਮੈਂ ਸਕੂਲ 'ਚ ਆਇਆ ਤਾਂ ਦੇਖਿਆ ਕਿ ਹੋਰ ਕੰਮ ਦੀ ਲੋੜ ਹੈ, ਤੇ ਉਦੋਂ ਮੈਡਮ ਕਹਿੰਦੇ ਸੀ ਸਾਨੂੰ ਆਹ ਦੇ ਦਿਓ। ਅੱਜ ਮੈਂ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਮੈਡਮ ਹੋਰ ਕੋਈ ਗ੍ਰਾਂਟ? ਉਹ ਕਹਿੰਦੇ ਨਹੀਂ ਬਸ ਸਰ ਇੰਨੇ ਪੈਸੇ ਆ ਗਏ ਆ ਤਾਂ ਅਸੀਂ ਉਹੀ ਨਹੀਂ ਖਰਚ ਪਾ ਰਹੇ ਇੰਨੇ। ਜੋ ਜੋ ਕਿਹਾ, ਸਰਕਾਰਾਂ ਤਾਂ ਪਹਿਲਾਂ ਵੀ ਸੀ ਪਰ ਨੀਅਤ ਨਹੀਂ ਸੀ, ਨਾ ਕਦੀ ਜਾ ਕੇ ਦੇਖਿਆ। ਆਪਣੇ ਬੱਚੇ ਪੜ੍ਹਦੇ ਆ ਮਹਿੰਗੇ ਸਕੂਲਾਂ 'ਚ, ਵਧੀਆ ਸਕੂਲਾਂ 'ਚ, ਤੇ ਆਮ ਕਦੀ ਸਕੂਲਾਂ 'ਚ ਜਾ ਕੇ ਦੇਖਿਆ ਨਹੀਂ। ਹਜੇ ਤੱਕ ਇੱਥੇ ਕੰਮ ਚੱਲਦਾ ਪਿਆ। ਤੁਸੀਂ ਆ ਦੇਖੋ ਸ਼ਾਨਦਾਰ ਸਕੂਲ, ਇਮਾਰਤ, ਲੈਬ, ਕਲਾਸਰੂਮ, ਸਿਕਿਉਰਿਟੀ ਗਾਰਡ ਆ ਗਿਆ, ਕੈਂਪ ਸਿਕਿਉਰਿਟੀ ਗਾਰਡ ਨੂੰ ਬੁਲਾਇਆ ਜੀ, ਦੋ ਦੋ ਸਿਕਿਉਰਿਟੀ ਗਾਰਡ ਹੈ। ਕਿਸੇ ਪ੍ਰਾਈਵੇਟ ਸਕੂਲ 'ਚ ਨਹੀਂ ਸਿਕਿਉਰਿਟੀ ਗਾਰਡ ਦੇ ਦਿੱਤੇ। ਸਕੂਲ ਨੂੰ ਸਾਫ਼ ਰੱਖਣ ਲਈ ਸਫਾਈ ਵਾਲਾ ਫੰਡ ਹੈ, ਕੈਂਪਸ ਮੈਨੇਜਰ ਹੈ, ਨਵੀਂ ਬਿਲਡਿੰਗ ਬਣਦੀ ਪਈ ਹੈ ਸਾਹਮਣੇ, ਜੇ ਕਿਸੇ ਨੂੰ ਵਹਿਮ ਹੋਵੇ ਐਵੇਂ ਇੱਥੇ ਪੱਥਰ ਰੱਖਤੇ, ਜਾ ਕੇ ਦੇਖ ਲਿਓ, ਸਾਰੇ ਕੰਮ ਸਾਹਮਣੇ ਚੱਲਦਾ ਪਿਆ। ਤੇ ਹੋਰ ਪੰਜ ਛੇ ਮਹੀਨੇ ਤੱਕ ਜਦੋਂ ਉਹ ਵੀ ਇਮਾਰਤ ਬਣ ਕੇ ਐਨ ਤਿਆਰ ਹੋਊਗੀ ਤਾਂ ਅੰਮ੍ਰਿਤਸਰ ਦੇ ਇਸ ਇਲਾਕੇ ਦਾ ਸਭ ਤੋਂ ਸ਼ਾਨਦਾਰ ਸਕੂਲ ਸਾਡਾ ਆਹ ਸਕੂਲ ਬਣੂਗਾ।
ਤੁਸੀਂ ਇੰਨੀ ਵੱਡੀ ਤਾਦਾਦ ਚ ਆਏ ਹੋ ਜੀ। ਮੈਂ ਤੁਹਾਨੂੰ ਦੇਖੋ, ਬੜਾ ਔਖਾ ਹੈ ਪੰਜਾਬ ਦਾ ਸਿੱਖਿਆ ਮੰਤਰੀ ਹੋਣਾ। ਮੇਰੇ ਤੋਂ ਪਹਿਲਾਂ ਜਿੰਨੇ ਬਣੇ ਸਾਰੇ ਭੱਜਦੇ ਸੀ। ਮੈਂ ਇਸ ਕੰਮ ਨੂੰ ਖਿੜੇ ਮੱਥੇ ਲਿਆ। ਮੈਂ ਹਰ ਰੋਜ਼ ਧੰਨਵਾਦ ਕਰਦਾ ਕਿ ਮੈਨੂੰ ਇੰਨਾ ਗੁਰੂ ਸਾਹਿਬ ਦੀ ਪਤਾ ਹੀ ਨਹੀਂ ਕਿੰਨੀ ਜ਼ਿਆਦਾ ਬਖਸ਼ਿਸ਼ ਹੈ। ਇਸ ਤੋਂ ਪਵਿੱਤਰ ਮਹਿਕਮਾ ਕਿਹੜਾ ਹੋ ਸਕਦਾ? ਬੱਚਿਆਂ ਨਾਲ ਜੁੜਿਆ ਹੋਇਆ, ਵਿੱਦਿਆ ਨਾਲ ਜੁੜਿਆ ਹੋਇਆ, ਇਸ ਤੋਂ ਸ਼ੁਭ ਕੰਮ ਤਾਂ ਕੋਈ ਹੋ ਹੀ ਨਹੀਂ ਸਕਦਾ। ਪਤਾ ਨਹੀਂ ਕਿਉਂ ਬਦਨਾਮ ਕੀਤਾ ਹੋਇਆ ਸੀ। ਦਿਨ ਰਾਤ ਮਿਹਨਤ ਕਰਦੇ ਆ। ਮੈਂ ਤੁਸੀਂ ਇੰਨੀ ਵੱਡੀ ਤਾਦਾਦ ਚ ਆਏ, ਮੈਂ ਤੁਹਾਡਾ ਧੰਨਵਾਦ ਕਰਦਾ। ਮੈਂ ਇੱਕੋ ਚੀਜ਼, ਕਿਉਂਕਿ ਤੁਹਾਡੇ ਇੱਥੇ ਬੱਚੇ ਪੜ੍ਹਦੇ ਆ, ਮੈਂ ਤੁਹਾਨੂੰ ਪੁੱਛਣਾ ਚਾਹੂੰਗਾ ਤੇ ਮੇਰੀ ਬੇਨਤੀ ਹੈ, ਮੇਰੇ ਕਰਕੇ ਨਾ ਕਰਿਓ, ਨਾ ਨਾ ਚੇਅਰਮੈਨ ਸਾਹਿਬ ਕਰਕੇ, ਨਾ ਕਿਸੇ ਹੋਰ ਪ੍ਰਸ਼ਾਸਨ ਕਰਕੇ। ਸਿਰਫ ਉਹੀ ਲੋਕ ਹੱਥ ਕਰਨਗੇ, ਮੈਂ ਮੀਡੀਆ ਨੂੰ ਵੀ ਕਹੂੰਗਾ ਉੱਧਰ ਕੈਮਰੇ ਕਰ ਲੈਣ, ਸਿਰਫ ਉਹੀ ਲੋਕ ਹੱਥ ਖੜੇ ਕਰਨਗੇ ਜਿਨ੍ਹਾਂ ਨੂੰ ਵਾਕਈ ਲੱਗਦਾ ਕਿ ਇਸ ਸਕੂਲ ਦੇ ਵਿੱਚ ਪੰਜਾਬ ਸਰਕਾਰ ਨੇ ਕੰਮ ਕਰਾਇਆ। ਜਿਹਨੂੰ ਨਹੀਂ ਲੱਗਦਾ ਉਹ ਹੱਥ ਖੜਾ ਨਾ ਕਰੇ। ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਧੰਨਵਾਦ ਜੀ। ਇਹੀ ਸਰਟੀਫਿਕੇਟ ਹੈ। ਪਤਾ ਕੀ ਹੈ ਜੀ, ਮੈਂ ਕਿਹਾ ਅਸੀਂ ਅਨਾਉਂਸਮੈਂਟ ਕੀਤੀ ਆ, ਨੀਂਹ ਪੱਥਰ ਤਾਂ ਇੱਕ ਬਹਾਨਾ ਹੈ, ਇਹ ਇੱਕ ਬਹਾਨਾ ਹੈ। ਅਸੀਂ ਚਾਹੁੰਦੇ ਹਾਂ ਸਕੂਲਾਂ ਦੀ ਗੱਲ ਹੋ, ਆ ਜਿਹੜੀ ਬੱਚੀਆਂ ਖੜੀਆਂ, ਇਹਨਾਂ ਨੂੰ ਇਹ ਵਿਸ਼ਵਾਸ ਮਿਲੇ ਕਿ ਸਾਡਾ ਸਕੂਲ ਸਭ ਤੋਂ ਸ਼ਾਨਦਾਰ ਹੈ। ਮੰਤਰੀ ਆਇਆ, ਹਲਕਾ ਇੰਚਾਰਜ ਆਇਆ, ਐਮਐਲਏ ਜਾ ਰਹੇ ਹੈ, ਏਡੀਸੀ ਜਾ ਰਿਹਾ, ਡੀਸੀ ਜਾ ਰਿਹਾ, ਐਸਐਸਪੀ ਜਾ ਰਹੇ ਹੈ। ਸਕੂਲਾਂ ਦੇ ਵਿੱਚ ਬੱਚਿਆਂ 'ਚ ਵਿਸ਼ਵਾਸ ਆਂਦਾ, ਸਾਰਾ ਮੀਡੀਆ ਆ ਰਿਹਾ, ਵੱਡੇ ਵੱਡੇ ਚੈਨਲ ਆ ਰਹੇ ਆ, ਇਸ ਸਕੂਲ ਦੀ ਖਬਰਾਂ ਲੱਗਣਗੀਆਂ। ਇਹਨਾਂ ਬੱਚਿਆਂ ਨੂੰ ਪਤਾ ਲੱਗ ਜਾਊਗਾ ਕਿ ਹਾਂ, ਸਾਡਾ ਸਕੂਲ ਭਾਵੇਂ ਸਰਕਾਰੀ ਹੈ ਪਰ ਕਿਸੇ ਪ੍ਰਾਈਵੇਟ ਸਕੂਲ ਨਾਲੋਂ ਘੱਟ ਨਹੀਂ ਹੈਗਾ। ਸਾਡੇ ਸਕੂਲ ਦੇ ਵਿੱਚ ਐਜੂਕੇਸ਼ਨ ਮਿਨਿਸਟਰ ਆਂਦਾ, ਸਾਡੇ ਸਕੂਲ ਦੇ ਵਿੱਚ ਡੀਸੀ ਆਂਦੀ ਹੈ, ਸਾਡੇ ਸਕੂਲ 'ਚ ਆਈਏਐਸ ਆਫੀਸਰ ਆਂਦੇ ਆ, ਸਾਡੇ ਸਕੂਲ 'ਚ ਪੀਸੀਐਸ ਆਫੀਸਰ ਆਂਦੇ ਆ। ਇਹ ਮਕਸਦ ਹੈ। ਤੇ ਜਿੱਥੇ ਇੰਨਾ ਕੰਮ ਹੋਇਆ, ਮੈਂ ਸਾਰੇ ਸਕੂਲ ਟੀਚਰਸ ਨੂੰ ਕਿਹਾ ਤੇ ਹੁਣ ਵੀ ਕਹਿੰਦਾ ਹੋਰ ਪਾਓ। ਮੈਂ ਕਿਹਾ ਜੀ ਆਪਣੀ ਆਪਣੀ ਫੇਸਬੁੱਕ ਤੇ ਆਪਣੇ ਸਕੂਲ ਦੇ ਨਤੀਜੇ, ਆਪਣੇ ਸਕੂਲ 'ਚ ਹੋਏ ਹੋਏ ਕੰਮ ਜ਼ਰੂਰ ਪਾਇਆ ਕਰੋ, ਕਿ ਇਹਨਾਂ ਨੂੰ ਵਹਿਮ ਹੈ, ਇਹਨਾਂ ਨੂੰ ਇਹ ਲੱਗਦਾ ਕਿ ਸਿਰਫ ਸਰਕਾਰੀ ਸਕੂਲਾਂ ਦੀ ਗੱਲ ਹੀ ਨਹੀਂ ਹੋਣੀ ਚਾਹੀਦੀ, ਪ੍ਰਾਈਵੇਟ ਸਕੂਲ ਵਾਲੇ ਤਾਂ ਐਡ ਕਰਦੇ ਆ ਵੱਡੀਆਂ ਵੱਡੀਆਂ, ਤੇ ਅਸੀਂ ਸਰਕਾਰੀ ਸਕੂਲ ਦੇ ਟੀਚਰ, ਜੇ ਅਗਰ ਮੈਡਮ ਪਰਮਿੰਦਰਜੀਤ ਜੀ, ਇਹਨਾਂ ਦੇ ਸਾਰਾ ਸਟਾਫ, ਉਹ ਮੈਡਮ ਇੰਨਾ ਵਧੀਆ ਸਟੇਜ ਤੋਂ ਬੋਲ ਕੇ ਗਏ, ਅਗਰ ਸਾਡੇ ਟੀਚਰਸ ਵਧੀਆ ਕਰ ਰਹੇ ਆ, ਇਹਨਾਂ ਦੀ ਗੱਲ ਕਿਉਂ ਨਹੀਂ ਜਾਣੀ ਚਾਹੀਦੀ? ਆ ਸਾਡੀ ਬੱਚਿਆਂ ਦੀ ਗੱਲ ਕਿਉਂ ਨਹੀਂ ਜਾਣੀ ਚਾਹੀਦੀ? ਅਸਲੀ ਵੀਹ ਪੱਥਰ ਹਜੇ ਪੰਜ ਸੱਤ ਸਾਲ ਬਾਅਦ ਦਿਖਣਗੇ ਤੁਹਾਨੂੰ, ਜਦੋਂ ਇਹਨਾਂ ਬੱਚਿਆਂ ਦੇ ਵਿੱਚੋਂ ਮੈਂ ਹੁਣੇ ਮਿਲ ਕੇ ਆਇਆ, ਕੋਈ ਬੱਚੀ ਆਈਪੀਐਸ ਬਣਨਾ ਚਾਹੁੰਦੀ ਹੈ ਤੇ ਬੱਚਿਆਂ ਦਾ ਕੌਨਫੀਡੈਂਸ, ਕੋਈ ਮਕੈਨੀਕਲ ਇੰਜੀਨੀਅਰ ਬਣਨਾ ਚਾਹੁੰਦੀ ਹੈ, ਕੋਈ ਡਾਕਟਰ ਬਣਨਾ ਚਾਹੁੰਦੀ ਹੈ, ਕੋਈ ਪੋਲੀਟੀਸ਼ੀਅਨ ਬਣਨਾ ਚਾਹੁੰਦੀ ਹੈ। ਤੁਸੀਂ ਦੇਖੀ ਚੱਲਿਓ, ਇਹ ਬਾਰਡਰ ਦਾ ਇਲਾਕਾ ਹੈ ਜੀ, ਇਸ ਨੂੰ ਬਦਨਾਮ ਕਰਕੇ ਰੱਖਿਆ ਹੋਇਆ ਸੀ ਕਿ ਨਸ਼ੇ ਦੀ ਬੈਲਟ ਹੈ, ਨਸ਼ੇ ਦੀ ਬੈਲਟ ਹੈ। ਇਹ ਹਰਜੋਤ ਬੈਂਸ ਬੜੇ ਰੱਬ ਤੋਂ ਡਰ ਕੇ ਕਹਿੰਦਾ ਨਿਮਰਤਾ ਦੇ ਨਾਲ ਇਹ ਗੱਲ ਕਰ ਰਹੇ ਹਾਂ, ਇਹੀ ਬਾਰਡਰ ਦੀ ਬੈਲਟ ਸਾਡਾ ਇਹ ਟਪਿਆਲਾ ਸਕੂਲ, ਸਾਡੇ ਇਹ ਸਕੂਲ ਹੁਣ ਆਪਣੀ ਵਿੱਦਿਆ ਕਰਕੇ ਜਾਣੇ ਜਾਣਗੇ ਕਿ ਸਭ ਤੋਂ ਵੱਧ ਅਫਸਰ ਜਿਹੜੇ ਆ ਉਹ ਰਾਜਾ ਸਾਂਸੀ ਦੇ ਪਿੰਡਾਂ ਚੋਂ ਨਿਕਲਦੇ ਆ। ਟਪਿਆਲੇ ਦੀ ਕੁੜੀਆਂ ਨੇ ਵਕਤ ਪਾਇਆ ਹੋਇਆ, ਕਿਸੇ ਨੇ ਕੰਮ ਹੀ ਨਹੀਂ ਕੀਤਾ, ਕਿਸੇ ਨੇ ਕੰਮ ਹੀ ਨਹੀਂ ਕੀਤਾ। ਅਬ ਕਦੀ ਅੱਛਾ ਹੁਣ ਜਦੋਂ ਕਰ ਰਹੇ ਆ ਬਹੁਤ ਤਕਲੀਫ ਹੈ, ਤੁਸੀਂ ਮਾਰੀ ਜਾਓ ਚੀਕਾਂ, ਜਿੰਨੀਆਂ ਚੀਕਾਂ ਮਾਰੋਗੇ ਓਨਾ ਹੋਰ ਕੰਮ ਕਰਾਂਗੇ, ਓਨੇ ਹੋਰ ਸਕੂਲ ਬਣਾਵਾਂਗੇ, ਓਨੇ ਹੋਰ ਸਕੂਲਾਂ 'ਚ ਜਾਵਾਂਗੇ। ਸਾਨੂੰ ਜਨੂਨ ਹੈ, ਸਾਡਾ ਦੀਵਾਨਾਪਨ ਹੈ। ਅਸੀਂ ਅਰਵਿੰਦ ਕੇਜਰੀਵਾਲ ਜੀ ਨੇ, ਮਨੀਸ਼ ਸਿਸੋਦੀਆ, ਭਗਵੰਤ ਮਾਨ ਜੀ, ਸਭ ਨੇ ਕਿਹਾ ਕਿ ਜਿੱਥੋਂ ਕੋਈ ਪੈਸੇ ਦੀ ਕਮੀ ਨਹੀਂ। ਮੈਂ ਪੁੱਛਿਆ ਮੈਡਮ, ਮੈਂ ਕਿਹਾ ਦੱਸੋ ਹੋਰ ਕਿੰਨੇ ਚਾਹੀਦੇ? ਤੇ ਯਕੀਨ ਮੰਨਿਓ ਇਸ ਸਕੂਲ ਦੇ ਵਿੱਚ ਮੈਂ ਬਾਰ-ਬਾਰ ਆਉਂਦਾ ਰਹੂੰਗਾ। ਇੰਨਾ ਸ਼ਾਨਦਾਰ ਸਕੂਲ ਬਣਾਵਾਂਗੇ ਨਾ, ਗਾਰੰਟੀ ਆ ਤੁਹਾਡੇ ਨਾਲ ਕਿ ਆਸ-ਪਾਸ ਦੇ ਜਿੰਨੇ ਪ੍ਰਾਈਵੇਟ ਸਕੂਲ ਆ ਉਹਨੂੰ ਵਕਤ ਪੈ ਜਾਊਗਾ। ਵਕਤ ਦਾ ਪਿਆ ਹੋਇਆ। ਕਿਵੇਂ ਪੰਜ ਸੌ ਪੱਚੀ ਬੱਚੇ ਸੀ, ਅੱਜ ਕਿੰਨੇ ਹੋ ਗਏ? ਮੈਂ ਮੀਡੀਆ ਨੂੰ ਆંકੜਾ ਦੇ ਰਿਹਾ, ਤੇਰਾਂ ਸੌ ਵੀਹ ਹੋ ਗਏ। ਇਹ ਨੀਅਤ ਹੈ, ਜੇ ਨੀਅਤ ਹੋਵੇ। ਤੇ ਮੈਨੂੰ ਸਕੂਲ ਦੇ ਸਟਾਫ ਨੇ ਦੱਸਿਆ, ਇਹਨਾਂ ਤੋਂ ਤੁਸੀਂ ਆંકੜੇ ਵੀ ਲੈ ਲਿਓ, ਪਿਛਲੇ ਪੰਜ ਦਿਨਾਂ ਦੇ ਵਿੱਚ ਪ੍ਰਾਈਵੇਟ ਸਕੂਲ ਤੋਂ ਬਾਨਵੇਂ ਬੱਚੇ ਇੱਥੇ ਦਾਖਲਾ ਲੈ ਕੇ ਗਏ ਨੇ। ਪ੍ਰਾਈਵੇਟ ਸਕੂਲਾਂ ਦੀ ਲੁੱਟ ਤੋਂ ਬਚ ਕੇ ਇੱਥੇ ਫ੍ਰੀ ਵਿੱਦਿਆ ਸ਼ਾਨ ਬਾਨਵੇਂ ਬੱਚੇ ਪੰਜ ਦਿਨਾਂ 'ਚ। ਮੈਡਮ ਕਹਿੰਦੇ ਮੈਨੂੰ ਹੁਣ ਦਾਖਲਾ ਰੋਕਣਾ ਪਿਆ, ਫਿਰ ਹਜੇ ਕਲਾਸਰੂਮ ਬੰਦੇ ਪਏ ਆ ਤੇ ਟੈਸਟ ਲਾਗੂ ਕਰਨਾ ਪਿਆ ਕਿ ਟੈਸਟ ਦੇ ਨਾਲ ਹੀ ਦਾਖਲਾ ਹੋਊਗਾ। ਵੀ ਇੰਨੀ ਡਿਮਾਂਡ ਹੈ, ਆਸ-ਪਾਸ ਦੇ ਪਚਵੰਜਾ ਪਿੰਡਾਂ 'ਚ ਬੱਚੇ ਆ ਰਹੇ ਆ ਇੱਥੇ। ਅਸੀਂ ਇਸ ਨੂੰ ਹੁਣ ਹੋਰ ਵਧੀਆ ਕਰਾਂਗੇ। ਤੇ ਜਿਹੜੀ ਇਸ ਇਲਾਕੇ ਦੀ ਡਿਮਾਂਡ ਹੈ, ਮੇਰਾ ਤੁਹਾਡੇ ਨਾਲ ਵਾਅਦਾ ਹੈ, ਅਸੀਂ ਬਾਰਡਰ ਬੈਲਟ ਦੇ ਵਿੱਚ ਲੜਕੀਆਂ ਦਾ ਇੱਕ ਕਾਲਜ ਪੱਕਾ ਸ਼ਾਨਦਾਰ ਕਾਲਜ, ਉਹਦੇ ਤੇ ਕੰਮ ਚੱਲਦਾ ਪਿਆ, ਪੱਕਾ ਦੇਵਾਂਗੇ ਕਿਬਲੇ। ਉਚੇਰੀ ਸਿੱਖਿਆ ਵਿਭਾਗ ਵੀ ਮੇਰੇ ਕੋਲ ਹੈ, ਇਹ ਤੁਹਾਡੇ ਨਾਲ ਮੇਰਾ ਵਾਅਦਾ ਹੈ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਮੈਂ ਸਕੂਲ ਦੇ ਸਾਰੇ ਹੀ ਬੱਚਿਆਂ ਨੂੰ ਸਾਰੇ ਹੀ ਬੱਚਿਆਂ ਨੂੰ ਤੁਸੀਂ ਅੱਜ ਮੇਰਾ ਇੰਤਜ਼ਾਰ ਕੀਤਾ, ਇੰਨੀ ਵੱਡੀ ਤਾਦਾਦ 'ਚ ਇੱਥੇ ਆਏ, ਆਪ ਸਭ ਨੂੰ ਦਾ ਧੰਨਵਾਦ ਕਰਦਾ ਤੇ ਬੱਚਿਆਂ ਨੂੰ ਇਹ ਆਸ਼ੀਰਵਾਦ ਵੀ ਦਿੰਦਾ ਤੇ ਆਸ ਵੀ ਰੱਖਦਾ ਕਿ ਤੁਸੀਂ ਪੰਜਾਬ ਦਾ ਨਵਾਂ ਭਵਿੱਖ ਬਣਾਓਗੇ। ਜਿਹੜਾ ਬਦਲਦਾ ਪੰਜਾਬ ਹੈ, ਰੰਗਲਾ ਪੰਜਾਬ ਹੈ, ਉਹ ਤੁਹਾਡੇ ਹੱਥਾਂ ਨਾਲ ਬਣੂਗਾ। ਸਕੂਲ ਦੇ ਸਟਾਫ ਨੂੰ ਮੁਬਾਰਕਬਾਦ। ਤੇ ਮੈਂ ਇਸ ਗੱਲ ਦਾ ਦੁੱਖ ਵੀ ਹੈ ਕਿ ਅਸੀਂ ਇੱਕ ਚੰਗਾ ਪ੍ਰਿੰਸੀਪਲ, ਕੇਵਲ ਮੈਡਮ ਦੇ ਸਿਰਫ ਦੋ ਮਹੀਨੇ ਰਹਿ ਗਏ, ਅਸੀਂ ਸਕੂਲ ਨੂੰ ਬੈਸਟ ਅਵਾਰਡ ਵੀ ਦਿੱਤਾ, ਮੈਡਮ ਨੂੰ ਵੀ ਸਟੇਟ ਅਵਾਰਡ ਦਿੱਤਾ। ਇਹਨੀ ਕਦੀ ਨਹੀਂ ਅਪਲਾਈ ਕੀਤਾ। ਜੇ ਅਗਰ ਕੋਈ ਮੰਤਰੀ ਜਾਂਦਾ ਹੀ ਨਾ, ਜੇ ਨਾ ਜਾਂਦਾ ਨਹੀਂ, ਸ਼ਾਇਦ ਕਦੀ ਅਪਲਾਈ ਵੀ ਨਹੀਂ ਕਰਨਾ ਸੀ। ਇਹਨਾਂ ਦਾ ਸਕੂਲ ਇੱਥੇ ਹੀ ਲੁਕੇ। ਤੇ ਮੈਂ ਹਰ ਮੰਚ ਤੋਂ, ਹਰ ਸਟੇਜ ਤੋਂ ਇਸ ਸਕੂਲ ਦੀ ਗੱਲ ਕਰਦਾ ਜੇ ਅਸੀਂ ਨਿਕਲੇ, ਜੇ ਚੰਡੀਗੜ੍ਹ ਤੋਂ ਬਾਹਰ ਨਿਕਲੇ ਤਾਂ ਇਸ ਸਕੂਲ ਬਾਰੇ ਪਤਾ ਲੱਗਿਆ, ਮੈਡਮ ਬਾਰੇ ਪਤਾ ਲੱਗਿਆ। ਹੁਣ ਇਸ ਸਕੂਲ ਨੂੰ ਵੀ ਬੈਸਟ ਸਕੂਲ ਅਵਾਰਡ ਮਿਲਿਆ ਤੇ ਪ੍ਰਿੰਸੀਪਲ ਸਾਹਿਬ ਨੂੰ ਵੀ ਸਟੇਟ ਅਵਾਰਡ ਮਿਲਿਆ। ਇਹ ਤੁਹਾਡੀ ਕਾਮਯਾਬੀ ਹੈ, ਤੁਹਾਡੇ ਇਲਾਕੇ ਦੀ ਕਾਮਯਾਬੀ ਹੈ ਤੇ ਮੈਂ ਆਸ ਕਰਦਾ ਕਿ ਸਾਨੂੰ ਇਹਨਾਂ ਵਰਗਾ ਪ੍ਰਿੰਸੀਪਲ ਤਾਂ ਮਿਲਣਾ ਬਹੁਤ ਮੁਸ਼ਕਿਲ ਹੈ, ਪਰ ਅਸੀਂ ਕੋਈ ਵਧੀਆ ਕਾਬਿਲ ਪ੍ਰਿੰਸੀਪਲ ਜੋ ਇਹਨਾਂ ਦੇ ਸਫ਼ਰ ਨੂੰ ਜਿਹੜਾ ਹੈ ਅੱਗੇ ਜਾਰੀ ਜਾਰੀ ਰੱਖੂਗਾ, ਉਸ ਨੂੰ ਇੱਥੇ ਜ਼ਰੂਰ ਡਿਊਟੀਆਂ ਦੇਵਾਂਗੇ। ਤੇ ਮੈਡਮ, ਆਪ ਸਭ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਭ ਨੇ ਬਹੁਤ ਸ਼ਾਨਦਾਰ ਕੰਮ ਕੀਤਾ ਹੈ। ਵਿੱਦਿਆ ਤੋਂ ਇਸ ਤੋਂ ਪਵਿੱਤਰ ਕੰਮ ਕੋਈ ਨਹੀਂ, ਇਸ ਤੋਂ ਵੱਡਾ ਕੰਮ ਕੋਈ ਨਹੀਂ, ਇਸ ਤੋਂ ਵੱਡਾ ਲੰਗਰ ਕੋਈ, ਇਸ ਤੋਂ ਵੱਡਾ ਪੁੰਨ ਨਹੀਂ ਹੋ ਸਕਦਾ ਜਿਹੜਾ ਪੁੰਨ ਆਪਾਂ ਕਰਦੇ ਪਏ ਹਾਂ। ਤੇ ਤੁਹਾਨੂੰ ਪਰਮਾਤਮਾ ਹੋਰ ਖੁਸ਼ੀਆਂ ਦੇਵੇ, ਲੰਬੀ ਉਮਰ ਦੇਵੇ। ਸਭ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਇੰਨੀ ਵੱਡੀ ਤਾਦਾਦ 'ਚ, ਕਦੀ ਸਰਕਾਰੀ ਸਕੂਲਾਂ 'ਚ ਵੀ ਦੇਖਿਆ ਸੀ ਤਾਂ ਰੈਲੀ ਹੋਊਗੀ? ਅੱਗੇ ਹਮੇਸ਼ਾ ਸਰਕਾਰੀ ਸਕੂਲਾਂ ਦੇ ਵਿੱਚ ਕਦੀ ਜਾਂਦੇ ਕਹਿੰਦੇ ਧਰਨੇ, ਅੱਜ ਦੇਖੋ ਇਹ ਰੈਲੀ ਵਰਗਾ ਇਕੱਠ ਹੈ, ਤੁਸੀਂ ਇੰਨੀ ਵੱਡੀ ਤਾਦਾਦ 'ਚ ਆਏ। ਬਹੁਤ ਬਹੁਤ ਧੰਨਵਾਦ ਤੁਹਾਡਾ। ਯਕੀਨ ਰੱਖਿਓ, ਇਹ ਤੁਹਾਡੀ ਸਰਕਾਰ ਹੈ। ਅਸੀਂ ਜ਼ਮੀਨ ਨਾਲ ਜੁੜੇ ਹੋਏ ਲੋਕ ਆ। ਹਜੇ ਇਹ ਵੀ ਨਹੀਂ ਕਹਿੰਦਾ ਕਿ ਸਾਰੇ ਸਕੂਲ ਠੀਕ ਹੋ ਗਏ, ਦੋਵੇਂ ਹੱਥ ਜੋੜ ਕੇ ਕਹਿ ਰਹੇ, ਇਹ ਨਹੀਂ ਕਹਿ ਰਿਹਾ ਕਿ ਸਾਰੇ ਠੀਕ ਹੋ ਗਏ। ਔਖਾ ਕੰਮ ਹੈ, ਪਰ ਤਿੰਨ ਸਾਲਾਂ 'ਚ ਕੰਮ ਬਹੁਤ ਹੋਇਆ ਤੇ ਹੋਰ ਦੇਖੋ ਕੰਮ ਕਰੀ ਜਾ ਰਿਹਾ, ਕਰੀ ਜਾ ਰਿਹਾ। ਤੁਸੀਂ ਹੁਣ ਦੋਵੇਂ ਹੱਥ ਖੜੇ ਕਰਕੇ ਇੰਨੀ ਸ਼ਾਬਾਸ਼ੀ ਦਿੱਤੀ, ਹੁਣ ਹੋਰ ਤਾਕਤ ਮਿਲੂਗੀ, ਹੁਣ ਕੱਲ ਤੋਂ ਹੋਰ ਤੇਜ਼ੀ ਨਾਲ ਕੰਮ ਕਰਾਂਗੇ। ਇਸ ਲਈ ਆਪ ਸਭ ਦਾ ਦੁਬਾਰਾ ਬਹੁਤ ਬਹੁਤ ਧੰਨਵਾਦ। ਤੁਸੀਂ ਇੰਨੇ ਪਿਆਰ ਨਾਲ ਮੇਰੇ ਵਿਚਾਰਾਂ ਨੂੰ ਸੁਣਿਆ, ਬਹੁਤ ਬਹੁਤ ਧੰਨਵਾਦ ਜੀ।